ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਗਾਵਾਂ ਦੋ, ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਂ ਜੀ ਆਪਣਾ?
ਨਾਂ ਸਤਨਾਮ ਸਿੰਘ ਹੈ ਬਾਈ।
ਪਿੰਡ ਜੀ?
ਪਿੰਡ ਦੀਪਗੜ੍ਹ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੈ ਗਿਆ।
ਨੰਬਰ ਦੱਸੋ ਭਰਾ ਆਪਣਾ।
ਨੰਬਰ 9877069098।
ਦੁਬਾਰੇ ਫਿਰ ਦੱਸ ਦਿਓ ਜੀ।
9877069098 ਬਈ।
ਹਾਂਜੀ ਬਾਈ, ਦੱਸੋ ਜੀ ਗਾਂ ਦੀ ਡਿਟੇਲ ਜੀ।
ਇਹ ਡਿਟੇਲ ਵੀਰੇ ਯਾਰ, ਇਹਦੀ ਸੂ ਪਈ ਸੀ ਪਹਿਲਾਂ ਇਹ।
ਠੀਕ ਹੈ ਜੀ।
ਠੀਕ ਹੈ, 15 ਦਿਨ ਪਹਿਲਾਂ ਸੂ ਪਈ ਸੀਗੀ, ਪਹਿਲੇ ਸੂਏ ਜਰਸੀ ਹੈ।
ਠੀਕ ਹੈ ਜੀ।
ਤੇ ਬੱਚਾ ਵੀ ਮਰ ਗਿਆ ਇਹਦਾ, ਜੇਰ ਜੂਰ ਪਈ ਗਈ ਕਲੀਅਰ।
ਠੀਕ ਹੈ ਜੀ।
ਹੁਣ ਐ ਮੰਨ ਕੇ ਚੱਲੋ ਵੀ ਹੁਣ ਦੁੱਧ ਚੱਲੀ ਹੈ, ਸੀਲ ਠੰਡੀ ਬਹੁਤ ਜ਼ਿਆਦਾ ਹੈਗੀ।
ਠੀਕ ਹੈ ਜੀ।
ਹਾਂ, ਨਿਆਣਾ ਵੀ ਨਾ ਪਾਓ, ਚਾਹੇ ਇਦਾਂ ਹੀ ਬੈਠ ਜਾਓ, ਮੈਂ ਵੀ ਮਾਰ ਦੇ ਵੀਡੀਓ ਇੱਥੇ।
ਠੀਕ ਹੈ ਜੀ।
ਤੇ ਥਣ ਥਣ ਪੂਰਾ ਇੱਕ ਨੰਬਰ ਆ ਵਧੀਆ।
ਠੀਕ ਹੈ।
ਪਹਿਲਾਂ ਬੱਚੀ ਹੈਗੀ, ਹੁਣ ਦੁੱਧ ਤੇ ਆਉਣ ਲੱਗੀ, ਹੁਣ 4 ਕਿਲੋ ਦੁੱਧ ਕਰ ਗਈ ਬਾਈ।
4 ਕਿਲੋ ਦੁੱਧ?
ਹਾਂ।
ਤੇ ਸਿੰਗ ਹੈਗੇ ਜੀ, ਹਨਾ?
ਸਿੰਗ ਕੁਛ ਨਹੀਂ, ਮਾੜਾ ਮਾੜਾ, ਸੀਲ ਠੰਡੀ ਬਹੁਤ ਜ਼ਿਆਦਾ ਬਾਈ, ਦੰਦਾਂ 'ਚ ਵੀ ਦੁੱਗੀ ਹੋਈ ਹੈ।
ਠੀਕ ਹੈ ਜੀ। ਤੇ ਕੀ ਰੇਟ ਭਰਾ ਦਾ?
ਇਹਦਾ 7000 ਮੰਗਦੇ ਵੀਰੇ।
7000 ਮੰਗਦੇ?
ਹਾਂ।
ਠੀਕ ਹੈ ਬਈ, 7000 ਰੁਪਏ ਰੇਟ ਆ, ਠੀਕ ਹੈ ਜੀ।
ਦੁੱਧ ਹੁਣ 4 ਕਿਲੋ ਕਰ ਗਈ, ਵੀ ਕਰ ਦੂ 7, 6-7 ਕਿਲੋ।
ਠੀਕ ਹੈ ਜੀ, ਠੀਕ।
ਹਾਂ, ਵਧੀਆ ਜੀ, ਚੱਲ ਪਈ।
ਹਾਂਜੀ ਬਾਈ ਜੀ, ਅਗਲੀ ਦਾ ਦੱਸੋ ਜੀ।
ਇਹ ਵੀ ਤੀਜੇ ਸੂਏ ਜਰਸੀ ਹੈ, ਕਾਲੇ ਰੰਗ 'ਚ।
ਠੀਕ ਹੈ ਜੀ।
ਕ੍ਰੋਸ ਹੈਗੀ।
ਠੀਕ ਹੈ ਜੀ।
ਹਾਂ, ਇਹ ਲੈਂਦੀ ਹੈ, ਹਫ਼ਤਾ ਕੁ ਲਊਗੀ ਸੂਣ ਦਾ।
ਠੀਕ ਹੈ ਜੀ।
ਝੋਲ ਚਾਲ ਬਹੁਤ ਜ਼ਿਆਦਾ ਹੈਗੀ।
ਠੀਕ ਹੈ ਜੀ।
ਪੂਰੀ ਇੱਕ ਨੰਬਰ 'ਚ ਆ ਗਈ।
ਬਾਈ ਦੇਖ ਸਕਦੇ ਹੋ, ਜਰਸੀ ਹੈ ਜੀ।
ਜਰਸੀ ਚ ਆ ਗਈ।
ਕਿੰਨੇ ਕੁ ਦਿਨ ਲਊ ਵੀਰੇ?
ਹਫ਼ਤਾ ਲੈ ਜੂ ਬਈ ਇਹ।
ਹਫ਼ਤਾ ਲੈ ਜੂ ਬਾਈ ਜੀ, ਦੇਖ ਸਕਦੇ ਹੋ।
ਤੀਜਾ ਸੂਆ ਸੂਗੀ।
ਠੀਕ ਹੈ।
ਦੂਜਾ ਕਹੀ ਜਾਓ ਕੁਛ ਨਾ, ਤੀਜੇ ਸੂਣਾ ਇਹਨੇ ਐਤਕੀ।
ਹੋਰ ਕਰ ਲਾ ਮਾੜੀ ਗੱਲ। ਬਾਈ ਦੇਖ ਸਕਦੇ ਹੋ, ਠੀਕ ਹੈ ਜੀ, ਗਾਂ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ।
ਪੂਰੀ ਇੱਕ ਨੰਬਰ ਚ ਆ ਗਈ ਗੱਲ, ਵਧੀਆ ਜਰਸੀ ਚ ਹੈ।
ਠੀਕ ਹੈ ਜੀ, ਠੀਕ ਹੈ। ਬੰਦ ਹੋਈ।
ਦੁੱਧ 15-16 ਕਿਲੋ ਬਣੂ ਯਾਰ ਇਹਨਾਂ ਦੇ ਵੀਰੇ।
ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ।
ਇਹਦਾ ਯਾਰ ਮੁੱਲ ਤਾਂ ਆਪਾਂ ਵੀਰੇ 45,000 ਰੁਪਏ ਕਰਦੇ ਹਾਂ।
45,000 ਜੀ?
ਹਾਂ।
ਲੈਣ ਲੈਣ ਜੀ?
ਦੇਣ ਲੈਣ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ।
ਬਣੂ ਬਥੇਰੀ ਵਧੀਆ ਲੈ, ਝੋਲ ਬਹੁਤ ਪਈ ਹੈ।
ਠੀਕ ਹੈ। ਇਹ ਥਣ 'ਚ ਦਾ ਕਿਵੇਂ ਫਰਕ ਹੈ? ਇੱਕ ਵੱਡਾ ਮੂੰਹ?
ਨਹੀਂ ਨਹੀਂ, ਵੱਡਾ ਨਹੀਂ ਵੀਰੇ, ਭਲਾ ਬਹੁਤ ਚੰਗਾ ਥਣ, ਇੱਕ ਨੰਬਰ ਆ ਪੂਰਾ ਜਮਾ। ਚਾਰਾਂ ਚ ਜਮਾ ਗੂੰਦ ਹੀ ਮਾਰਦੀ ਹੈ।
ਠੀਕ ਹੈ ਜੀ, ਠੀਕ।
ਉਹ ਆਪਣੀ ਗਾਰੰਟੀ ਹੋਊਗੀ ਥਣ ਦੀ, ਉਨੀ ਇੱਕੀ ਹੋਵੇ।
ਠੀਕ ਹੈ ਜੀ।
ਹਾਂ, ਭਾਲ ਭੁਲ ਕਰ ਦਿੰਦੇ ਕਈ ਵਾਰ, ਭਲਾਈਆਂ ਲੱਗੀ ਕਰਨਾ, ਬੈਠਣ ਉੱਠਣ ਦਾ ਕਰਨਾ।
ਠੀਕ ਹੈ।
ਹੁਣ ਥਣ ਤਾਂ ਚਾਹੇ ਹੱਥ ਨਾਲ ਲਾਵੇ, ਉਹਦੀ ਗਾਰੰਟੀ ਹੋਊਗੀ ਆਪਣੀ ਸਾਰੀ।
ਠੀਕ ਹੈ ਜੀ, ਠੀਕ। ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਹੁਤ ਭਾਅ ਨਾਲ ਗਾਈਆਂ ਬਾਈ ਨੇ ਰੇਟ ਦੱਸਿਆ, ਬਾਕੀ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.